ਸਤਿ ਸ੍ਰੀ ਅਕਾਲ।
ਅੱਜ ਆਪਾਂ ਗੱਲ ਕਰ ਰਹੇ ਹਾਂ ਰਾਇਟਸ ਲਿਮਟਿਡ ਦੀ।
ਹਾਂਜੀ, ਰਾਇਟਸ, ਜਿਹੜਾ ਰੇਲਵੇ ਮੰਤਰਾਲੇ ਦਾ ਇੱਕ ਅਦਾਰਾ ਹੈ।
ਬਿਲਕੁਲ। ਤੇ ਇਹਨਾਂ ਨੇ ਨਾ ਕੰਟਰੈਕਟ ਤੇ ਕੁਝ ਇੰਜੀਨੀਅਰ ਰੱਖਣੇ ਨੇ।
ਹਾਂ, ਕੁਝ ਖਾਸ ਪ੍ਰੋਜੈਕਟਾਂ ਲਈ ਤਜਰਬੇਕਾਰ ਲੋਕਾਂ ਦੀ ਲੋੜ ਪਈ ਹੈ ਇਹਨਾਂ ਨੂੰ।
ਸਾਡੇ ਕੋਲ ਕਈ ਨੋਟਿਸ ਹੈਗੇ ਨੇ ਇਸ ਭਰਤੀ ਦੇ।
ਚਲੋ ਫਿਰ ਇਹਨਾਂ ਦੀਆਂ ਮੁੱਖ ਗੱਲਾਂ ਦੇਖੀਏ।
ਜ਼ਰੂਰ। ਰਾਇਟਸ ਦਾ ਕੰਮ ਵੈਸੇ ਵੀ ਬੁਨਿਆਦੀ ਢਾਂਚੇ, ਖਾਸ ਕਰਕੇ ਟਰਾਂਸਪੋਰਟ ਵਿੱਚ ਕਾਫੀ ਅਹਿਮ ਹੈ।
ਹਾਂ, ਉਹ ਤਾਂ ਹੈ। ਤਾਂ ਸਭ ਤੋਂ ਪਹਿਲਾਂ ਤਾਰੀਖਾਂ ਦਾ ਕੀ ਹਿਸਾਬ ਕਿਤਾਬ ਹੈ? ਕਦੋਂ ਅਪਲਾਈ ਕਰਨਾ?
ਦੇਖੋ, ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋ ਗਿਆ ਹੈ 1 ਅਗਸਤ 2025 ਤੋਂ।
ਅੱਛਾ, ਸ਼ੁਰੂ ਹੋ ਚੁੱਕਿਆ ਹੈ?
ਹਾਂਜੀ, ਤੇ ਆਖਰੀ ਤਾਰੀਖ ਹੈਗੀ ਹੈ 23 ਅਗਸਤ 2025।
ਓਹ, ਮਤਲਬ ਜ਼ਿਆਦਾ ਦਿਨ ਨਹੀਂ ਬਚੇ।
ਬਿਲਕੁਲ ਨਹੀਂ। ਤੇ ਲਿਖਤੀ ਪੇਪਰ ਵੀ ਜਲਦੀ ਹੈ, 30 ਅਗਸਤ ਨੂੰ ਹੋਣ ਦੀ ਉਮੀਦ ਦੱਸੀ ਹੈ।
ਠੀਕ ਹੈ। ਕਿਹੜੀਆਂ ਪੋਸਟਾਂ ਨੇ ਇਹ?
ਮੁੱਖ ਤੌਰ ਤੇ ਦੇਖੋ, ਤਿੰਨ ਚਾਰ ਤਰ੍ਹਾਂ ਦੀਆਂ ਨੇ। ਇੱਕ ਤਾਂ ਸੀਨੀਅਰ ਟੈਕਨੀਕਲ ਅਸਿਸਟੈਂਟ ਸਿਵਲ, ਇਹਦੀਆਂ 30 ਪੋਸਟਾਂ ਨੇ।
ਠੀਕ ਹੈ।
ਫਿਰ ਟੈਕਨੀਕਲ ਅਸਿਸਟੈਂਟ ਮੈਟਲਰਜੀਕਲ ਮਕੈਨੀਕਲ, ਉਹ 19 ਨੇ। ਤੇ ਨਾਲ ਹੀ ਰੈਜ਼ੀਡੈਂਟ ਇੰਜੀਨੀਅਰ ਦੀਆਂ ਵੀ ਨੇ, ਅਲੱਗ-ਅਲੱਗ ਬ੍ਰਾਂਚਾਂ 'ਚ, ਸਿਵਲ, ਮਕੈਨੀਕਲ, ਇਨਸਟਰੂਮੈਂਟੇਸ਼ਨ, ਇਲੈਕਟ੍ਰੀਕਲ। ਉਹਨਾਂ ਦੀਆਂ ਕੁੱਲ ਮਿਲਾ ਕੇ 8 ਜਮਾ 1, ਮਤਲਬ 9 ਕੁ ਪੋਸਟਾਂ ਬਣਦੀਆਂ, ਵੱਖ-ਵੱਖ ਨੋਟਿਸਾਂ ਵਿੱਚ ਨੇ ਤੇ ਰਿਜ਼ਰਵੇਸ਼ਨ ਵਗੈਰਾ ਸਭ ਲਾਗੂ ਹੈ।
ਸਮਝ ਗਿਆ। ਤੇ ਕੌਣ ਭਰ ਸਕਦਾ ਇਹ ਫਾਰਮ? ਪੜ੍ਹਾਈ ਲਿਖਾਈ ਕੀ ਚਾਹੀਦੀ ਹੈ?
ਪੜ੍ਹਾਈ ਲਈ ਦੇਖੋ, ਜਿਹੜੀ ਵੀ ਪੋਸਟ ਲਈ ਅਪਲਾਈ ਕਰਨਾ, ਉਸੇ ਇੰਜੀਨੀਅਰਿੰਗ ਟ੍ਰੇਡ ਵਿੱਚ ਫੁੱਲ ਟਾਈਮ ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ ਹੈ।
ਫੁੱਲ ਟਾਈਮ ਜ਼ਰੂਰੀ ਹੈ?
ਹਾਂਜੀ, ਫੁੱਲ ਟਾਈਮ। ਤੇ ਉਮਰ ਦੀ ਗੱਲ ਕਰੀਏ ਤਾਂ 40 ਸਾਲ ਤੋਂ ਵੱਧ ਨਾ ਹੋਵੇ, 23 ਅਗਸਤ 2025 ਤੱਕ।
ਠੀਕ ਹੈ। ਤੇ ਨੰਬਰਾਂ ਦਾ ਵੀ ਕੋਈ ਚੱਕਰ ਹੈ?
ਹਾਂ, ਨੰਬਰਾਂ ਦੀ ਸ਼ਰਤ ਹੈਗੀ ਹੈ। ਜਨਰਲ ਤੇ EWS ਲਈ ਜੇ ਡਿਪਲੋਮਾ ਕੀਤਾ ਤਾਂ 50% ਤੇ ਜੇ ਡਿਗਰੀ ਕੀਤੀ ਹੈ ਤਾਂ 60% ਘੱਟੋ ਘੱਟ। ਤੇ ਜਿਹੜੇ SC, ST, OBC ਜਾਂ PWD category ਚ ਆਉਂਦੇ ਨੇ, ਉਹਨਾਂ ਲਈ ਡਿਪਲੋਮਾ 'ਚ 45% ਤੇ ਡਿਗਰੀ 'ਚ 50%।
ਮਤਲਬ ਮਿਨੀਮਮ ਪਰਸੈਂਟੇਜ ਵੀ ਦੇਖਣੀ ਪੈਣੀ ਹੈ। ਤਜਰਬੇ ਬਾਰੇ ਕੀ? ਉਹ ਵੀ ਮੰਗੇ?
ਹਾਂ, ਤਜਰਬਾ ਬਹੁਤ ਜ਼ਰੂਰੀ ਹੈ ਇਹਨਾਂ ਪੋਸਟਾਂ ਲਈ।
ਕਿੰਨਾ ਕੁ?
ਸੀਨੀਅਰ ਟੈਕਨੀਕਲ ਅਸਿਸਟੈਂਟ ਲਈ ਘੱਟੋ-ਘੱਟ 2 ਸਾਲ ਦਾ, ਖਾਸ ਕਰਕੇ ਜੇ ਕਿਸੇ ਨੇ PSC sleeper plant 'ਚ ਕੰਮ ਕੀਤਾ ਹੋਵੇ ਜਾਂ ਫਿਰ RCC construction ਦਾ ਤਜਰਬਾ ਹੋਵੇ।
ਅੱਛਾ, ਰੇਲਵੇ ਨਾਲ ਸੰਬੰਧਿਤ ਕੰਮ?
ਹਾਂਜੀ, ਉਹੀ। ਟੈਕਨੀਕਲ ਅਸਿਸਟੈਂਟ ਲਈ ਵੀ 2 ਸਾਲ ਦਾ, ਪਰ ਉਹ ਇਨਸਪੈਕਸ਼ਨ ਜਾਂ ਸੁਪਰਵਿਜ਼ਨ ਦਾ ਹੋਵੇ। ਤੇ ਰੈਜ਼ੀਡੈਂਟ ਇੰਜੀਨੀਅਰ ਲਈ ਨਾ ਦੋ ਵੱਖਰੇ ਨੋਟਿਸ ਨੇ। ਇੱਕ ਵਿੱਚ 3 ਸਾਲ ਦਾ ਇਨਸਪੈਕਸ਼ਨ ਦਾ ਤਜਰਬਾ ਮੰਗਿਆ ਤੇ ਦੂਜੇ ਵਿੱਚ 5 ਸਾਲ ਦਾ ਕੰਸਟਰਕਸ਼ਨ ਜਾਂ ਫੈਬਰੀਕੇਸ਼ਨ ਦਾ।
ਓਕੇ, ਮਤਲਬ ਪੋਸਟ ਦੇ ਹਿਸਾਬ ਨਾਲ ਤਜਰਬਾ ਵੱਖਰਾ ਵੱਖਰਾ ਹੈ।
ਬਿਲਕੁਲ। ਤੇ ਇੱਕ ਗੱਲ ਹੋਰ ਸਾਫ਼ ਲਿਖੀ ਹੈ ਕਿ ਟ੍ਰੇਨਿੰਗ ਜਾਂ ਇੰਟਰਨਸ਼ਿਪ ਨੂੰ ਤਜਰਬੇ 'ਚ ਨਹੀਂ ਗਿਣਨਾ।
ਹਾਂ, ਇਹ ਜ਼ਰੂਰੀ ਗੱਲ ਹੈ। ਮਤਲਬ ਸਿਰਫ ਕੰਮ ਦਾ ਤਜਰਬਾ।
ਚਲੋ, ਫਿਰ ਚੋਣ ਕਿਵੇਂ ਹੋਣੀ ਹੈ? ਪੇਪਰ ਹੋਊਗਾ ਜਾਂ ਸਿੱਧੀ ਇੰਟਰਵਿਊ?
ਨਹੀਂ, ਇੰਟਰਵਿਊ ਨਹੀਂ ਹੈਗੀ। ਸਾਰਾ ਜ਼ੋਰ ਲਿਖਤੀ ਪੇਪਰ ਤੇ ਹੈ। 100% ਵੇਟੇਜ ਉਸੇ ਦੀ ਹੈ।
ਸਿਰਫ ਪੇਪਰ?
ਹਾਂਜੀ, ਸਿਰਫ ਪੇਪਰ। 125 ਨੰਬਰਾਂ ਦਾ ਪੇਪਰ ਆਉਣਾ, 2.5 ਘੰਟੇ ਮਿਲਣਗੇ।
ਤੇ ਨੈਗੇਟਿਵ ਮਾਰਕਿੰਗ?
ਉਹ ਨਹੀਂ ਹੈਗੀ। ਇਹ ਚੰਗੀ ਗੱਲ ਹੈ।
ਹਾਂ, ਇਹ ਤਾਂ ਫਾਇਦਾ ਹੈ। ਫਿਰ ਤਾਂ ਸਿਲੇਬਸ ਬਹੁਤ ਮਾਇਨੇ ਰੱਖਦਾ ਹੋਊਗਾ? ਅੱਛਾ, ਕੀ ਕੁਛ ਹੈ ਮੋਟਾ-ਮੋਟਾ?
ਦੇਖੋ, ਬੇਸਿਕ ਇੰਜੀਨੀਅਰਿੰਗ ਤਾਂ ਹੈ ਹੀ, ਮਕੈਨਿਕਸ, ਥਰਮੋਡਾਇਨਾਮਿਕਸ ਵਗੈਰਾ। ਫਿਰ ਜਿਹੜੀ ਤੁਹਾਡੀ ਬ੍ਰਾਂਚ ਆ, ਉਹਦੇ ਵਿਸ਼ੇ, ਜਿਵੇਂ ਸਿਵਲ ਵਾਲਿਆਂ ਲਈ ਰੇਲਵੇ ਇੰਜੀਨੀਅਰਿੰਗ, ਸਰਵੇਖਣ, ਮਿੱਟੀ ਬਾਰੇ। ਮਕੈਨੀਕਲ ਵਾਲਿਆਂ ਲਈ ਮਸ਼ੀਨ ਡਿਜ਼ਾਈਨ, ਪ੍ਰੋਡਕਸ਼ਨ, ਇਲੈਕਟ੍ਰੀਕਲ ਵਾਲਿਆਂ ਲਈ ਸਰਕਿਟ, ਮਸ਼ੀਨਾਂ, ਇਹ ਸਭ। ਨਾਲ ਥੋੜਾ ਜਨਰਲ ਐਪਟੀਟਿਊਡ ਵੀ।
ਠੀਕ ਹੈ, ਮਤਲਬ ਤਕਨੀਕੀ ਤੇ ਐਪਟੀਟਿਊਡ ਦੋਵੇਂ ਹੈ। ਪੇਪਰ ਕਲੀਅਰ ਕਰਨ ਤੋਂ ਬਾਅਦ ਕੀ?
ਬਸ ਫਿਰ ਡਾਕੂਮੈਂਟ ਚੈੱਕ ਹੋਣਗੇ ਤੇ ਮੈਡੀਕਲ ਹੋਏਗਾ। ਕੋਈ ਹੋਰ ਸਟੇਜ ਨਹੀਂ।
ਤੇ ਨੌਕਰੀ ਕੰਟਰੈਕਟ ਤੇ ਹੈ ਜਾਂ ਪੱਕੀ?
ਨਹੀਂ, ਇਹ ਕੰਟਰੈਕਟ ਤੇ ਨੇ। ਸ਼ੁਰੂ 'ਚ 1 ਸਾਲ ਦਾ ਕੰਟਰੈਕਟ ਹੋਏਗਾ।
ਸਿਰਫ 1 ਸਾਲ?
ਸ਼ੁਰੂ 'ਚ ਹਾਂ, ਪਰ ਜੇ ਕੰਮ ਚੱਲਦਾ ਰਿਹਾ ਤੇ ਤੁਹਾਡੀ ਪਰਫਾਰਮੈਂਸ ਠੀਕ ਰਹੀ ਤਾਂ ਉਹ ਇਹਨੂੰ ਅੱਗੇ ਵਧਾ ਸਕਦੇ ਨੇ।
ਅੱਛਾ, ਵੱਧ ਸਕਦਾ ਹੈ। ਪੋਸਟਿੰਗ ਕਿੱਥੇ ਹੋ ਸਕਦੀ ਹੈ?
ਪੋਸਟਿੰਗ ਤਾਂ ਜੀ ਭਾਰਤ ਵਿੱਚ ਕਿਤੇ ਵੀ ਹੋ ਸਕਦੀ ਹੈ। ਉਹਨਾਂ ਨੇ ਕੁਝ ਥਾਵਾਂ ਦੱਸੀਆਂ ਨੇ, ਜਿਵੇਂ ਬੁਟੀਬੋਰੀ, ਕਾਈਪਾਦਰ ਰੋਡ, ਸ਼ੋਲਕਾ, ਪੁਣੇ, ਨਾਗਪੁਰ, ਸੂਰਤ, ਇੱਥੋਂ ਤੱਕ ਕਿ ਉੱਤਰ ਪੂਰਬ ਵਿੱਚ ਵੀ।
ਓਕੇ। ਤੇ ਤਨਖਾਹ ਕਿੰਨੀ ਕੁ ਮਿਲੂਗੀ?
ਤਨਖਾਹ ਦਾ ਉਹਨਾਂ ਨੇ CTC ਦੱਸਿਆ ਹੈ, ਯਾਨੀ ਕਾਸਟ ਟੂ ਕੰਪਨੀ। ਉਹ ਲਗਭਗ 3.5 ਲੱਖ ਤੋਂ ਲੈ ਕੇ 3.75 ਲੱਖ ਸਾਲਾਨਾ ਦੇ ਕਰੀਬ ਬਣੇਗੀ। ਤੁਹਾਡੇ ਤਜਰਬੇ ਦੇ ਹਿਸਾਬ ਨਾਲ ਥੋੜਾ ਵੱਧ ਘੱਟ ਹੋ ਸਕਦੀ ਹੈ।
ਠੀਕ ਹੈ। ਅਪਲਾਈ ਕਿਵੇਂ ਕਰਨਾ ਤੇ ਫੀਸ ਵਗੈਰਾ?
ਅਪਲਾਈ ਸਿਰਫ ਆਨਲਾਈਨ ਕਰਨਾ ਪੈਣਾ, ਰਾਈਟਸ ਦੀ ਵੈਬਸਾਈਟ ਤੇ ਜਾ ਕੇ, www.rites.com ਤੇ।
ਠੀਕ।
ਫੀਸ ਦੀ ਗੱਲ ਕਰੀਏ ਤਾਂ ਜਨਰਲ ਤੇ OBC ਲਈ ₹300 ਜਮ੍ਹਾਂ ਟੈਕਸ, ਤੇ EWS, SC, ST, PWD ਲਈ ₹100 ਜਮ੍ਹਾਂ ਟੈਕਸ।
ਤੇ ਕੋਈ ਰਿਫੰਡ ਵਗੈਰਾ?
ਹਾਂ, ਇੱਕ ਗੱਲ ਹੈਗੀ ਆ, ਜਿਹੜੇ SC, ST, PWD candidate ਨੇ, ਜੇ ਉਹ ਪੇਪਰ ਦੇਣ ਜਾਂਦੇ ਨੇ ਤਾਂ ਉਹਨਾਂ ਦੀ ਫੀਸ ਵਾਪਸ ਆ ਜਾਏਗੀ।
ਅੱਛਾ, ਇਹ ਵਧੀਆ। ਤੇ ਡਾਕੂਮੈਂਟ?
ਸਾਰੇ ਜ਼ਰੂਰੀ ਕਾਗਜ਼ ਪੱਤਰ, ਜਿਵੇਂ ਪੜ੍ਹਾਈ ਦੇ ਸਰਟੀਫਿਕੇਟ, ਤਜਰਬੇ ਦਾ ਸਬੂਤ, ਇਹ ਸਭ ਕੁਝ ਆਨਲਾਈਨ ਅਪਲੋਡ ਕਰਨਾ ਪਊਗਾ ਫਾਰਮ ਭਰਦੇ ਵੇਲੇ।
ਠੀਕ ਹੈ ਜੀ। ਤਾਂ ਮੋਟੀ-ਮੋਟੀ ਗੱਲ ਇਹ ਹੋਈ ਕਿ RITES ਨੂੰ ਕੰਟਰੈਕਟ ਤੇ ਇੰਜੀਨੀਅਰ ਚਾਹੀਦੇ ਨੇ, 23 ਅਗਸਤ ਆਖਰੀ ਤਾਰੀਖ ਹੈ ਤੇ ਚੋਣ ਸਿਰਫ ਲਿਖਤੀ ਪੇਪਰ ਦੇ ਆਧਾਰ ਤੇ ਹੋਣੀ ਹੈ।
ਬਿਲਕੁਲ। ਸਾਰੀ ਜਾਣਕਾਰੀ ਆਪਾਂ ਨੇ ਦੇਖ ਲਈ।
ਹਾਂਜੀ।